ਕੀ ਤੁਸੀਂ ਕੈਨੇਡਾ ਵਿੱਚ ਪੀਆਰ, ਪਰਮਾਨੈਂਟ ਰੈਜ਼ੀਡੈਂਸੀ ਦੀ ਉਡੀਕ ਕਰ ਰਹੇ ਹੋ? ਤਾਂ ਤੁਹਾਡੇ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਦੇ ਇਤਿਹਾਸ ਵਿੱਚ ਪਹਿਲੀ ਵਾਰ ਅਜਿਹਾ ਹੋਇਆ ਹੈ ਕਿ ਓਐੱਨਪੀ, ਓਨਟਾਰੀਓ ਨੋਮਿਨੀ ਪ੍ਰੋਗਰਾਮ ਵਿੱਚ ਲਗਾਤਾਰ 10 ਡਰਾਅ ਕੱਢੇ ਗਏ ਹਨ। ਜੀ ਹਾਂ, 10 ਡਰਾਅ। ਇਹ ਸੁਣ ਕੇ ਹੈਰਾਨੀ ਹੁੰਦੀ ਹੈ, ਕਿਉਂਕਿ ਓਐੱਨਪੀ ਅਜਿਹੀ ਸਟਰੀਮ ਹੈ ਜਿਸ ਵਿੱਚ ਡਰਾਅ ਆਮ ਤੌਰ ਤੇ ਹਫ਼ਤਿਆਂ ਜਾਂ ਮਹੀਨਿਆਂ ਤੱਕ ਨਹੀਂ ਹੁੰਦੇ। ਪਰ ਇਸ ਵਾਰ ਇਹਨਾਂ ਨੇ ਇਕੱਠੇ 10 ਡਰਾਅ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ। ਅਤੇ ਸਭ ਤੋਂ ਹੈਰਾਨੀ ਵਾਲੀ ਗੱਲ, ਸਕੋਰ ਇੰਨਾ ਘਟ ਗਿਆ ਹੈ ਕਿ ਤੁਸੀਂ ਵਿਸ਼ਵਾਸ ਨਹੀਂ ਕਰੋਗੇ, 32 ਅੰਕਾਂ ਤੱਕ। ਆਓ ਇਸ ਬਾਰੇ ਵਿਸਥਾਰ ਨਾਲ ਜਾਣੀਏ ਕਿ ਕਿਹੜੀਆਂ ਸਟਰੀਮਸ ਵਿੱਚ ਇਨਵਾਈਟਸ ਆਏ, ਕਿਹੜੇ ਪੇਸ਼ੇ ਟਾਰਗੇਟ ਕੀਤੇ ਗਏ ਅਤੇ ਕੈਨੇਡਾ ਵਿੱਚ ਹੁਣ ਕਿਸ ਖੇਤਰ ਦੀ ਮੰਗ ਹੈ। ਪਹਿਲਾਂ ਤਾਂ ਇਹ ਸਮਝ ਲਈਏ ਕਿ ਓਐੱਨਪੀ ਦੀਆਂ ਤਿੰਨ ਮੁੱਖ ਸਟਰੀਮਸ ਨੇ ਇਸ ਵਾਰ ਧਮਾਲ ਮਚਾਇਆ ਹੈ: Employer Job Offer, Foreign Worker Stream, International Student Stream ਅਤੇ ਇਨ ਡਿਮਾਂਡ ਸਕਿੱਲ ਸਟਰੀਮ। ਇਹਨਾਂ ਸਟਰੀਮਸ ਵਿੱਚ 2025 ਵਿੱਚ ਹੁਣ ਤੱਕ ਕੁੱਲ 2706 ਅਰਜ਼ੀਕਾਰਾਂ ਨੂੰ ਇਨਵਾਈਟ ਕੀਤਾ ਗਿਆ ਹੈ। ਆਓ ਇੱਕ ਇੱਕ ਕਰਕੇ ਸਮਝੀਏ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Employer Job Offer, Foreign Worker Stream ਦੀ। ਇਸ ਸਟਰੀਮ ਵਿੱਚ 81 ਲੋਕਾਂ ਨੂੰ ਇਨਵਾਈਟ ਕੀਤਾ ਗਿਆ। ਖਾਸ ਗੱਲ ਇਹ ਹੈ ਕਿ ਜੂਨ 3 ਨੂੰ ਤਿੰਨ ਡਰਾਅ ਹੋਏ ਅਤੇ ਇਹਨਾਂ ਵਿੱਚ ਕੱਟ ਆਫ ਸਕੋਰ 45, 32 ਅਤੇ 56 ਅੰਕ ਸੀ। ਇਹ ਡਰਾਅ ਵੱਖ-ਵੱਖ ਪੇਸ਼ਿਆਂ ਲਈ ਸਨ। ਸਭ ਤੋਂ ਜ਼ਿਆਦਾ ਇਨਵਾਈਟਸ ਹੈਲਥਕੇਅਰ ਪੇਸ਼ਿਆਂ ਨੂੰ ਗਏ, ਜਿਵੇਂ ਕਿ ਨਰਸਾਂ, ਪਰਸਨਲ ਸਪੋਰਟ ਵਰਕਰਸ, PSW ਅਤੇ ਹੋਮ ਸਪੋਰਟ ਵਰਕਰਸ। ਇਸ ਤੋਂ ਇਲਾਵਾ ਰਿਟੇਲ ਮੈਨੇਜਰਸ ਨੂੰ ਵੀ ਕਾਫੀ ਇਨਵਾਈਟਸ ਮਿਲੇ। ਇਹ ਡਰਾਅ ਖਾਸ ਤੌਰ ਤੇ ਟਾਰਗੇਟਡ ਸਨ, ਮਤਲਬ ਸਿਰਫ ਖਾਸ ਪੇਸ਼ਿਆਂ ਅਤੇ ਖੇਤਰਾਂ ਨੂੰ ਹੀ ਇਨਵਾਈਟ ਕੀਤਾ ਗਿਆ। ਉਦਾਹਰਨ ਲਈ, ਇੱਕ ਡਰਾਅ ਵਿੱਚ 56 ਅੰਕਾਂ ਦਾ ਕਟ ਆਫ ਸੀ, ਜੋ ਨਾਰਦਰਨ ਓਨਟਾਰੀਓ ਦੇ ਸ਼ਹਿਰਾਂ ਨੂੰ ਟਾਰਗੇਟ ਕਰਦਾ ਸੀ। ਇਸੇ ਤਰ੍ਹਾਂ 32 ਅੰਕਾਂ ਵਾਲਾ draw Regional Economic Development through Immigration, READY Program ਦੇ ਸ਼ਹਿਰਾਂ ਲਈ ਸੀ। ਇਹ ਸ਼ਹਿਰ ਖਾਸ ਤੌਰ ਤੇ ਓਨਟਾਰੀਓ ਦੇ ਉਹ ਖੇਤਰ ਹਨ ਜਿੱਥੇ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਕਰਨ ਲਈ ਇਮੀਗ੍ਰੇਸ਼ਨ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਜੇਕਰ ਤੁਹਾਡੇ ਕੋਲ ਇਨ੍ਹਾਂ ਸ਼ਹਿਰਾਂ ਵਿੱਚ ਜੌਬ ਆਫਰ ਹੈ, ਤਾਂ ਪੀਆਰ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ ਅਤੇ ਇਸ ਦੇ ਲਈ ਤੁਹਾਨੂੰ LMIA of Labour Market Impact Assessment ਦੀ ਵੀ ਲੋੜ ਨਹੀਂ। 32 ਅੰਕਾਂ ਦੇ ਸਕੋਰ ਨਾਲ ਵੀ ਪੀਆਰ ਮਿਲ ਸਕਦੀ ਹੈ। ਅਗਲੀ ਸਟਰੀਮ ਹੈ ਇੰਟਰਨੈਸ਼ਨਲ ਸਟੂਡੈਂਟ ਸਟਰੀਮ। ਇਸ ਵਿੱਚ 2540 ਅਰਜ਼ੀਕਾਰਾਂ ਨੂੰ ਇਨਵਾਈਟ ਕੀਤਾ ਗਿਆ। ਜੂਨ 3 ਨੂੰ ਇਸ ਸਟਰੀਮ ਵਿੱਚ ਵੀ ਤਿੰਨ ਡਰਾਅ ਹੋਏ, ਜਿਨ੍ਹਾਂ ਦਾ ਕੱਟ ਆਫ ਸਕੋਰ 54, 85 ਅਤੇ 60 ਅੰਕ ਸੀ। ਇਹ ਵੀ ਟਾਰਗੇਟਿਡ ਡਰਾਅ ਸਨ। ਉਦਾਹਰਨ ਲਈ, 85 ਅੰਕਾਂ ਵਾਲਾ ਡਰਾਅ ਈਸਟਰਨ ਓਨਟਾਰੀਓ ਲਈ ਸੀ, 54 ਅੰਕ ਨਾਰਦਰਨ ਓਨਟਾਰੀਓ ਲਈ ਅਤੇ 60 ਅੰਕ ਰੈਡੀ ਪ੍ਰੋਗਰਾਮ ਦੇ ਸ਼ਹਿਰਾਂ ਲਈ। ਇਸ ਸਟਰੀਮ ਵਿੱਚ ਸਿਰਫ ਉਹ ਅੰਤਰਰਾਸ਼ਟਰੀ ਵਿਦਿਆਰਥੀ ਯੋਗ ਸਨ ਜਿਨ੍ਹਾਂ ਨੇ ਓਨਟਾਰੀਓ ਦੀਆਂ ਸੰਸਥਾਵਾਂ ਤੋਂ ਪੜ੍ਹਾਈ ਕੀਤੀ ਅਤੇ ਇਨ੍ਹਾਂ ਖਾਸ ਖੇਤਰਾਂ ਵਿੱਚ ਜੌਬ ਆਫਰ ਪ੍ਰਾਪਤ ਕੀਤਾ ਸੀ। ਜੇਕਰ ਤੁਸੀਂ ਇਸ ਸਟਰੀਮ ਵਿੱਚ ਅਰਜ਼ੀ ਦਿੱਤੀ ਹੈ, ਤਾਂ ਇਹ ਜ਼ਰੂਰ ਦੱਸੋ ਕਿ ਤੁਹਾਨੂੰ ਇਨਵਾਈਟ ਮਿਲਿਆ ਜਾਂ ਨਹੀਂ ਅਤੇ ਜੇ ਨਹੀਂ ਮਿਲਿਆ ਤਾਂ ਤੁਹਾਡਾ ਪੇਸ਼ਾ ਕਿਹੜਾ ਸੀ। ਤੀਜੀ ਸਟਰੀਮ ਹੈ ਇਨ ਡਿਮਾਂਡ ਸਕਿੱਲ ਸਟਰੀਮ। ਇਸ ਵਿੱਚ 377 ਅਰਜ਼ੀਕਾਰਾਂ ਨੂੰ ਇਨਵਾਈਟ ਕੀਤਾ ਗਿਆ। ਇਸ ਸਟਰੀਮ ਵਿੱਚ ਵੀ ਤਿੰਨ ਡਰਾਅ ਹੋਏ, ਜਿਨ੍ਹਾਂ ਦਾ ਕੱਟ ਆਫ ਸਕੋਰ 34, 23 ਅਤੇ 32 ਅੰਕ ਸੀ। 23 ਅੰਕਾਂ ਦਾ ਸਕੋਰ ਤਾਂ ਸੱਚਮੁੱਚ ਹੈਰਾਨੀਜਨਕ ਹੈ, ਕਿਉਂਕਿ ਇਹ ਲਗਭਗ ਮਿਨੀਮਮ ਯੋਗਤਾ ਦੇ ਬਰਾਬਰ ਹੈ। ਇਸ ਸਟਰੀਮ ਵਿੱਚ ਵੀ ਹੈਲਥਕੇਅਰ ਪੇਸ਼ਿਆਂ ਤੇ ਜ਼ਿਆਦਾ ਧਿਆਨ ਦਿੱਤਾ ਗਿਆ, ਖਾਸ ਤੌਰ ਤੇ ਰੈਡੀ ਪ੍ਰੋਗਰਾਮ ਦੇ ਸ਼ਹਿਰਾਂ ਅਤੇ ਨਾਰਦਰਨ ਓਨਟਾਰੀਓ ਵਿੱਚ। ਹੁਣ ਸਵਾਲ ਇਹ ਹੈ ਕਿ ਇਨ੍ਹਾਂ ਡਰਾਅ ਵਿੱਚ ਸਭ ਤੋਂ ਜ਼ਿਆਦਾ ਮੰਗ ਵਾਲੇ ਪੇਸ਼ੇ ਕਿਹੜੇ ਸਨ? ਸਭ ਤੋਂ ਵੱਧ ਇਨਵਾਈਟਸ ਹੋਮ ਸਪੋਰਟ ਵਰਕਰਸ ਅਤੇ ਪਰਸਨਲ ਸਪੋਰਟ ਵਰਕਰਸ PSW ਨੂੰ ਮਿਲੇ, ਜਿਨ੍ਹਾਂ ਦਾ ਨੌਕ ਕੋਡ 44101 ਹੈ। ਇਹ ਪੇਸ਼ਾ ਇੰਨਾ ਮੰਗ ਵਿੱਚ ਹੈ ਕਿ 32 ਅੰਕਾਂ ਦੇ ਸਕੋਰ ਨਾਲ ਵੀ ਇਨਵਾਈਟਸ ਜਾਰੀ ਹੋਏ। ਜੇਕਰ ਤੁਸੀਂ ਇਸ ਖੇਤਰ ਵਿੱਚ ਨਹੀਂ ਹੋ, ਤਾਂ ਵੀ ਚਿੰਤਾ ਦੀ ਕੋਈ ਗੱਲ ਨਹੀਂ। ਹੋਮ ਸਪੋਰਟ ਵਰਕਰ ਦਾ ਕੋਰਸ ਸਿਰਫ 6 ਮਹੀਨਿਆਂ ਦਾ ਹੈ ਅਤੇ ਤੁਸੀਂ ਇਸ ਨੂੰ ਵਰਕ ਪਰਮਿਟ ਤੇ ਵੀ ਕਰ ਸਕਦੇ ਹੋ। ਸਟੱਡੀ ਪਰਮਿਟ ਦੀ ਲੋੜ ਨਹੀਂ। ਜੇਕਰ ਤੁਹਾਡੇ ਕੋਲ ਪਹਿਲਾਂ ਹੀ ਸਟੱਡੀ ਪਰਮਿਟ ਹੈ, ਤਾਂ ਤਾਂ ਕੋਈ ਸਮੱਸਿਆ ਹੀ ਨਹੀਂ। ਇਸ ਤੋਂ ਇਲਾਵਾ ਇਨ ਡਿਮਾਂਡ ਸਕਿੱਲਜ਼ ਸਟਰੀਮ ਵਿੱਚ ਹੋਰ ਵੀ ਪੇਸ਼ੇ ਸ਼ਾਮਲ ਹਨ, ਜਿਵੇਂ ਕਿ meat cutters, construction workers, livestock labourers, harvesting labourers, nursery ਅਤੇ ਗ੍ਰੀਨ ਹਾਊਸ ਲੇਬਰਰਸ ਅਤੇ ਸ਼ਿਪਰਸ ਲੈਸ਼ ਰਿਸੀਵਰਸ। ਇਹ ਸਾਰੇ ਪੇਸ਼ੇ ONP ਦੀ ਅਧਿਕਾਰਤ ਵੈੱਬਸਾਈਟ ਤੇ ਸੂਚੀਬੱਧ ਹਨ, ਜਿਸ ਨੂੰ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਇਹਨਾਂ ਸਾਰੀਆਂ ਸਟਰੀਮਸ ਦੀ ਇੱਕ ਆਮ ਲੋੜ ਹੈ: EMPLOYER job offer. ਇਸ ਤੋਂ ਬਿਨਾਂ PR ਦੀ ਅਰਜ਼ੀ ਪੂਰੀ ਨਹੀਂ ਹੁੰਦੀ। ਇੰਟਰਨੈਸ਼ਨਲ ਸਟੂਡੈਂਟ ਸਟਰੀਮ ਵਿੱਚ ਓਨਟਾਰੀਓ ਤੋਂ ਪੜ੍ਹਾਈ ਦੀ ਸ਼ਰਤ ਹੈ, ਜਦਕਿ ਇਨ ਡਿਮਾਂਡ ਸਕਿੱਲਜ਼ ਸਟਰੀਮ ਵਿੱਚ ਸਿਰਫ CLB 4 ਦੀ ਭਾਸ਼ਾ ਯੋਗਤਾ ਅਤੇ ਮਿਨੀਮਮ ਸਿੱਖਿਆ ਦੀ ਲੋੜ ਹੁੰਦੀ ਹੈ। ਤਾਂ ਇਹ ਸੀ 2025 ਦੇ ONP ਦੇ 10 ਡਰਾਅ ਦੀ ਕਹਾਣੀ। ਮੁੱਖ ਗੱਲ ਇਹ ਹੈ ਕਿ ਹੁਣ ਕੈਨੇਡਾ ਵਿੱਚ PR ਲਈ ਸਿਰਫ ਉਹੀ ਪੇਸ਼ੇ ਸਫਲ ਹੋ ਰਹੇ ਹਨ ਜੋ ਮੰਗ ਵਿੱਚ ਹਨ। ਜੇਕਰ ਤੁਹਾਡਾ ਸਕੋਰ ਉੱਚਾ ਹੈ ਪਰ ਤੁਹਾਡਾ ਪੇਸ਼ਾ ਟਾਰਗੇਟਿਡ ਨਹੀਂ, ਤਾਂ ਇਨਵਾਈਟ ਮਿਲਣਾ ਮੁਸ਼ਕਲ ਹੈ। ਇਸ ਲਈ ਅਪ ਟੂ ਡੇਟ ਰਹੋ, ਟਾਰਗੇਟਿਡ ਪੇਸ਼ਿਆਂ ਤੇ ਨਜ਼ਰ ਰੱਖੋ ਅਤੇ ਜੇਕਰ ਲੋੜ ਹੋਵੇ ਤਾਂ ਹੋਮ ਸਪੋਰਟ ਵਰਕਰ ਵਰਗੇ ਕੋਰਸ ਕਰਕੇ ਆਪਣੀ ਸੰਭਾਵਨਾ ਵਧਾਓ। ਦੋਸਤੋ, ਅਸੀਂ ਇਹ ਖਬਰ ਤੁਹਾਨੂੰ IRCC ਦੀ ਵੈੱਬਸਾਈਟ ਤੋਂ ਇਕੱਠੀ ਕਰਕੇ ਦਿੱਤੀ ਹੈ। ਇਸ 'ਚ ਬਹੁਤ ਮਿਹਨਤ ਲੱਗਦੀ ਹੈ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।